ਮੇਰੀ ਨਾ ਪੈਦਾਇਸ਼ ਇਸ ਪਿੰਡ ਦੀ ਹੈ।
ਅੰਬੋਕਿਆਂ ਦੀ?
ਹਾਂਜੀ। ਤੇ ਉਹ ਜਦੋਂ ਦੇ ਗਏ ਆ 47 ਵੇਲੇ ਦੀ, ਮੈਂ ਤਾਂ ਬੱਚਾ ਸੀ ਛੋਟੀ ਜਿਹੀ, ਹੈ ਨਾ। ਅੱਛਾ। ਤੇ ਹੁਣ ਦਿਲ ਕਰਦਾ ਸੀ ਦੇਖਣ ਨੂੰ ਪਿੰਡ ਆਪਣਾ।
ਮਾਤਾ ਜੀ ਥੋੜ੍ਹੇ ਜਿਹੇ ਇਮੋਸ਼ਨਲ ਹੋ ਗਏ।
ਬਾਜੀ ਆਂਹਦੇ ਨੇ ਕਿ ਮੈਂ ਇਸ ਪਿੰਡ ਦੀ ਹਾਂ।
ਵਾਲੇਕੁਮ।
ਅੰਬੋਕਿਆਂ ਵਾਲੀ।
ਮੈਂ ਆਪਣੇ ਪੇਕੇ ਪਿੰਡ ਆਈ।
ਤੇ ਮੈਂ ਪੇਕੇ ਪਿੰਡ ਆਈ ਹਾਂ।
ਅੱਛਾ।
ਤੇ ਪਤਾ ਈ ਜਦੋਂ ਵੀ ਮੁਸਲਮਾਨ ਹੋਏ, ਉੱਧਰ ਟੁਰ ਗਏ ਤੇ
ਇੱਥੇ ਕਿਹਦੇ ਕੋਲ ਆਏ?
ਕਿਸੇ ਕੋਲ ਨਹੀਂ।
ਆਪਣਾ ਪਿੰਡ।
ਆਪਣਾ ਪੇਕਾ ਪਿੰਡ ਸਮਝ ਕੇ ਆਏ ਹਾਂ।
ਆਪਣੀ ਜਨਮ ਭੂਮੀ ਨੂੰ ਨਮਸਕਾਰ।
ਅੱਛਾ, ਵਾਹ। ਸਹੀ।
ਆਂਹਦੇ ਨੇ ਵੀ ਪੁਰਾਣਾ ਘਰ ਅਸਾਂ ਵੇਖਣਾ ਹੈ ਉਹਨਾਂ ਦੇ ਆਪਣੇ ਵਕਤ ਦਾ। ਉਹ ਫਿਰ ਮੈਂ ਕਿਹਾ ਉਰਦੂ ਵਾਲੀ ਹੋਣਗੇ ਪੁਰਾਣੇ।
ਨਹੀਂ, ਐਸੇ ਪਿੰਡ 'ਚ ਸਾਡਾ ਤਾਂ ਹੰਬੋਕੇ ਸੀਗਾ ਪਿੰਡ, ਐਸੇ ਪਿੰਡ 'ਚ ਸਾਡਾ।
ਪੁਰਾਣਾ ਘਰ ਇੱਥੇ, ਪੁਰਾਣਾ ਹੁਣ ਰਿਹਾ ਹੀ ਕੋਈ ਨਹੀਂ।
ਹਾਂ, ਰਿਹਾ ਕੋਈ ਨਹੀਂ।
ਹਾਂਜੀ।
ਚਲੋ, ਉਹ ਗਲੀਆਂ ਹੀ ਸਹੀ। ਵਧਾਵਾ ਸਿੰਘ ਸੀ ਉਹਨਾਂ ਦਾ, ਉਹਨਾਂ ਦਾ ਕਤਲ ਇੱਥੇ ਹੋ ਗਿਆ ਸੀ, ਗੁਰਦੁਆਰੇ ਬੈਠੇ ਪਾਠ ਕਰਦੇ ਸੀਗੇ। ਅੱਛਾ। ਤੇ ਉਹ ਬਰਛੇ ਮਾਰ ਮਾਰ ਕੇ ਨਾ ਉਹਨਾਂ ਨੂੰ, ਸਾਡੇ ਕਾਮੇ ਹੀ ਜਿਹੜੇ ਸੀਗੇ ਵੀ ਇਹਨਾਂ ਦਾ ਘਰ ਲੁੱਟ ਲਾਂਗੇ, ਹਾਂ। ਉਹਨਾਂ ਨੇ ਹੀ, ਬਾਕੀ ਸਾਰਾ ਪਰਿਵਾਰ ਸਾਡਾ ਚਲਾ ਗਿਆ ਸੀਗਾ। ਅੱਛਾ। ਤੇ ਉਹ ਇਕੱਲੇ ਇੱਥੇ ਰਹਿ ਗਏ ਸੀ ਵੀ ਥੋੜੇ ਦਿਨਾਂ ਦੀ ਗੱਲ ਹੈ। ਹਾਂ।
ਆ ਗਈ, ਆ ਜਾਓ, ਲਓ।
ਇੱਕ ਮੇਰੀ ਹਾਨਣ ਆਉਂਦੀ ਹੈ ਲੱਗਦਾ।
ਲੱਗ ਜਾਂਦਾ। ਲਓ ਜੀ, ਆ ਜਾਓ, ਆ ਜਾਓ ਅਗਾਂਹ।
ਅਸੀਂ ਇਕੱਠੀਆਂ ਖੇਡਦੀਆਂ ਰਹੀਆਂ ਹੋਈਆਂ ਜੀ। ਆ ਜਾ ਭੈਣੇ।
ਹਾਂ।
ਗੱਲ ਮਿਲੀ ਜੇ।
ਹਾਂ।
ਸਾਡੇ ਗੁਆਂਢ ਇੱਕ ਬੇਲਾ ਸਵੇਲਾ। ਵਾਹ। ਤੇ ਜਿਹੜਾ ਸਾਡੇ ਖੁਸਰੇ ਦਾ ਖਰਾਇਤੀ, ਉਹਦੇ ਨਾਂ ਸੀ, ਇੱਕ ਨਾਂ ਖਰਾਇਤੀ, ਇੱਕ ਨਾਂ ਰੂੜਾ, ਤੇ ਪਿਓ ਉਹਨਾਂ ਦੇ ਨਾਂ ਸੌਣ ਸੀ। ਜਿਹੜਾ ਬਾਬਾ ਮੁਨਸ਼ੀ ਸੀ ਨਾ, ਉਹਦੀਆਂ ਚਾਰ ਧੀਆਂ ਸਨ।
ਆਹੋ, ਆਹੋ, ਆਹੋ।
ਬਾਬੇ ਮੁਨਸ਼ੀ ਦੀਆਂ ਚਾਰ ਧੀਆਂ ਸਨ। ਹਾਂ। ਇੱਕ ਨਾਂ ਦੀਪੋ, ਇੱਕ ਨਾਂ ਬਾਲੀ ਸੀ, ਇੱਕ ਇੱਥੇ ਰੰਡੀ ਹੋ ਗਈ, ਫਿਰ ਉਹਦਾ ਨਿਕਾਹ ਕੀਤਾ ਸਨ ਇੱਕ ਦਾ।
ਆ ਨਾ, ਤੇ ਜਿਹੜਾ ਉਹਨਾਂ ਦਾ ਭਰਾ ਸੀਗਾ?
ਜਿਹੜਾ ਉਹਨਾਂ ਦਾ ਭਰਾ, ਉਹ ਇੱਕ ਦੇ ਨਾਂ, ਪਿਓ ਦੇ ਨਾਂ ਇੱਕ ਨਾਂ ਸੀ ਨਾ ਖੁਸ਼ਹਾਲ ਸਿੰਘ ਤੇ ਇੱਕ ਦਾ ਫਤਿਹ ਸਿੰਘ ਸੀ।
ਫਤਿਹ ਸਿੰਘ ਹੋਣਾਂ ਦਾ ਜਿਹੜਾ ਇੱਕ ਚਾਚਾ ਸੀਗਾ, ਵਧਾਵਾ ਸਿੰਘ, ਹਾਂ। ਮੁਨਸ਼ੀ ਸੀਗਾ ਜਿਹੜਾ।
ਹਾਂ, ਬਾਬਾ ਮੁਨਸ਼ੀ ਅਸੀਂ ਵੇਖਿਆ ਆ।
ਮੁਨਸ਼ੀ ਦਾ ਇੱਕ ਮੁੰਡਾ ਸੀਗਾ। ਹਾਂ। ਉਹ ਮੁੰਡੇ ਦੀ ਮੈਂ ਧੀ ਆ ਛੋਟੀ ਸਾਰਿਆਂ ਤੋਂ।
ਅੱਛਾ। ਹਾਂ। ਬਾਬਾ ਮੁਨਸ਼ੀ ਜਿਹੜਾ ਉਹਨਾਂ ਦੀ ਬੈਠਕ ਤੇ ਸੁੱਤਾ ਹੁੰਦਾ ਸੀ ਨਾ, ਬਾਬੇ ਮੁਨਸ਼ੀ ਨੇ ਮਾਰਿਆ ਸਨ।
ਹਾਂ।
ਹਾਂ।
ਤੇ
ਬਾਬੇ ਸੈਦ।
ਪਤਾ ਨਹੀਂ, ਤੇ ਉਹਨਾਂ ਨੂੰ ਪਤਾ।
ਬਾਬਾ ਸੈਦ ਸੀ।
ਹਾਂ।
ਤੇ ਇੱਕ ਰਾਮਾ ਮਾਛੀ ਸੀ, ਇੱਕ ਖਰੇ ਕਿਹੜਾ ਇਹਨਾਂ ਮਾਰਿਆ।
ਲਓ ਜੀ।
ਹਾਂ, ਪਿੰਡ ਦਿਆਂ ਨੇ ਮਾਰਿਆ ਸੀਗਾ।
ਹਾਂ, ਹਾਂ, ਹਾਂ।
ਉਹ ਪਤਾ ਨਹੀਂ ਸਾਡੇ ਕਾਮੇ ਕੂਮੇ ਸੀਗੇ, ਕੁਛ ਪਤਾ ਨਹੀਂ।
ਸਾਰੇ ਟੁਰ ਗਏ ਸਨ, ਉਹ ਰਹਿ ਗਿਆ ਸੀ ਇਕੱਲਾ।
ਉਹ ਹਾਂ।
ਲਓ ਜੀ।